ਬਾਬੇ।
ਹਾਂਜੀ ਬਾਬਾ ਜੀ। ਬਾਬਾ ਤੇ
ਆਪ ਨੂੰ, ਪਰਿਵਾਰ ਨੂੰ, ਤੇਰੇ ਬਾਬੜੇ ਸਰਦਾਰ ਨੂੰ, ਜਿਨ੍ਹਾਂ ਨੇ ਰੱਖਿਆ ਨਾਂ। ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ, ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ, ਵਧਾਈਆਂ ਬਾਬਾ ਤੈਨੂੰ, ਵਧਾਈਆਂ ਜੀ। ਵਧਾਈਆਂ ਲਾਲਾਂ ਵਾਲੇ ਨੂੰ ਵਧਾਈਆਂ ਜੀ।
ਵਧਾਈਆਂ ਲਾਲਾਂ ਵਾਲੇ ਨੂੰ ਵਧਾਈਆਂ ਜੀ।
ਵਧਾਈਆਂ ਭੰਗਾਂ ਪੀਣੇ ਨੂੰ ਵਧਾਈਆਂ ਜੀ।
ਵਧਾਈਆਂ ਭੰਗਾਂ ਪੀਣੇ ਨੂੰ ਵਧਾਈਆਂ ਜੀ।
ਵਧਾਈਆਂ ਮਹਾਮਾਈ ਨੂੰ ਵਧਾਈਆਂ ਜੀ।
ਵਧਾਈਆਂ ਮਹਾਮਾਈ ਨੂੰ ਵਧਾਈਆਂ ਜੀ।
ਵਧਾਈਆਂ ਮਾਂ ਮਸਾਣੀ ਨੂੰ ਵਧਾਈਆਂ ਜੀ।
ਵਧਾਈਆਂ ਮਾਂ ਮਸਾਣੀ ਨੂੰ ਵਧਾਈਆਂ ਜੀ।
ਵਧਾਈਆਂ ਭੈਰੋਂ ਛੜੀਏ ਨੂੰ ਵਧਾਈਆਂ ਜੀ।
ਵਧਾਈਆਂ ਭੈਰੋਂ ਛੜੀਏ ਨੂੰ ਵਧਾਈਆਂ ਜੀ।
ਵਧਾਈਆਂ ਪੰਜੇ ਪੀਰਾਂ ਨੂੰ ਵਧਾਈਆਂ ਜੀ। ਵਧਾਈਆਂ 11ਵੀਂ ਵਾਲੇ ਨੂੰ ਵਧਾਈਆਂ ਜੀ। ਵਧਾਈਆਂ ਨੌਆਂ ਨਾਥਾਂ ਨੂੰ ਵਧਾਈਆਂ ਜੀ।
ਨੌਂ ਨਾਥਾਂ ਨੂੰ ਵਧਾਈਆਂ ਜੀ।
ਵਧਾਈਆਂ ਗੱਦੀ ਵਾਲਿਆਂ ਨੂੰ ਵਧਾਈਆਂ ਜੀ।
ਵਧਾਈਆਂ ਗੱਦੀ ਵਾਲੇ ਨੂੰ ਵਧਾਈਆਂ ਜੀ।
ਤੇਰੇ ਆਪ ਨੂੰ, ਪਰਿਵਾਰ ਨੂੰ, ਤੇਰੇ ਬਾਬੜੇ ਸਰਦਾਰ ਨੂੰ, ਜਿਨ੍ਹਾਂ ਨੇ ਰੱਖਿਆ ਨਾਂ। ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ, ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ, ਵਧਾਈਆਂ ਜੀ। ਵਧਾਈਆਂ ਨੌਆਂ ਨਾਥਾਂ ਨੂੰ ਵਧਾਈਆਂ ਜੀ। ਵਧਾਈਆਂ ਸੱਤੇ ਦੇਵੀਆਂ ਨੂੰ ਵਧਾਈਆਂ ਜੀ। ਵਧਾਈਆਂ 84 ਸਿੱਧਾਂ ਨੂੰ ਵਧਾਈਆਂ ਜੀ। ਵਧਾਈਆਂ ਸਾਰੀ ਸੰਗਤ ਨੂੰ ਵਧਾਈਆਂ ਜੀ। ਵਧਾਈਆਂ ਨਗਰ ਖੇੜੇ ਨੂੰ ਵਧਾਈਆਂ ਜੀ। ਤੈਨੂੰ ਦੇ ਕੇ ਲੋਰੀਆਂ, ਤੈਨੂੰ ਦੇ ਕੇ ਲੋਰੀਆਂ ਸੱਦ ਲਾਂ ਕਰਮਾਂ ਵਾਲਿਆ ਵੇ। ਕਰ ਖੁੱਲ੍ਹੀਆਂ ਤੇ ਦੂਰੀਆਂ ਵੇ ਬਾਬਾ, ਕਰ ਖੁੱਲ੍ਹੀਆਂ ਤੇ ਦੂਰੀਆਂ ਵੇ।
ਇੱਕ ਵਾਰੀ ਅਮਾਨ ਸਿੰਘ ਰਾਏ, ਕਿਆ ਬਾਤ ਹੈ। ਅਮਾਨ ਸਿੰਘ ਰਾਏ ਜੀ, ਸਾਡੇ ਵੱਡੇ ਵੀਰ, ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਾਇਓ। ਮੇਰੇ ਇਹ ਫੇਵਰੇਟ ਸਿੰਗਰ ਬਣ ਗਏ। ਬੜੇ ਕੋਈ ਨਾ ਕੋਈ ਫੇਵਰੇਟ ਸਿੰਗਰ ਹੁੰਦਾ ਬੰਦੇ ਦਾ, ਇਹ ਮੇਰੇ ਫੇਵਰੇਟ ਸਿੰਗਰ ਬਣ ਗਏ ਨੇ। ਇਹਨਾਂ ਨਾਂ ਤੇ ਜ਼ੋਰਦਾਰ ਤਾੜੀ ਲਾਇਓ।
ਓ ਮੁੰਦਰਾਂ ਵਾਲਿਆ ਸਾਧਾ ਆ ਕੇ ਬੇੜੀ ਬੰਨੇ ਲਾ ਜਾ। ਓ ਮੁੰਦਰਾਂ ਵਾਲਿਆ ਸਾਧਾ ਆ ਕੇ ਬੇੜੀ ਬੰਨੇ ਲਾ ਜਾ। ਬੱਚਿਆਂ ਦੇ ਨਾਲ ਗੁੱਸਾ ਕਾਹਦਾ ਮੁੰਦਰਾਂ ਵਾਲਿਆ ਵੇ। ਕਰ ਖੁੱਲ੍ਹੀਆਂ ਤੇ ਟੂਰੀਆਂ ਦੀ ਬਾਬਾ, ਕਰ ਖੁੱਲ੍ਹੀਆਂ ਤੇ ਟੂਰੀਆਂ ਦੀ ਬਾਬਾ, ਕਰ ਖੁੱਲ੍ਹੀਆਂ ਤੇ ਟੂਰੀਆਂ ਦੀ। ਤੇਰੇ ਕੰਨੀਂ ਮੁੰਦਰਾਂ ਪਾਈਆਂ, ਤੈਨੂੰ ਪੂਜਣ ਬੁੱਢੀਆਂ ਮਾਈਆਂ। ਤੇਰੇ ਕੰਨੀਂ ਮੁੰਦਰਾਂ ਪਾਈਆਂ, ਤੈਨੂੰ ਪੂਜਣ ਬੁੱਢੀਆਂ ਮਾਈਆਂ। ਤੇਰੇ ਨਾਂ ਤੇ ਮਾਣ ਵਡਿਆਈਆਂ ਮੁੰਦਰਾਂ ਵਾਲਿਆ ਵੇ। ਗਲ ਖੁੱਲ੍ਹੀਆਂ ਤੇ ਟੂਰੀਆਂ ਦੀ ਬਾਬਾ, ਗਲ ਖੁੱਲ੍ਹੀਆਂ ਤੇ ਟੂਰੀਆਂ ਦੀ, ਗਲ ਖੁੱਲ੍ਹੀਆਂ ਤੇ ਟੂਰੀਆਂ ਦੀ।
ਵੀ ਉਹੀ ਸਿਰਫ ਅੱਗੇ ਬੈਠਣਗੇ, ਕਿਉਂਕਿ ਉਸ ਤੋਂ ਬਾਅਦ ਪੌਣ ਜਦੋਂ ਚੱਲੂਗੀ ਤੇ ਕਿਉਂਕਿ ਪਤਾ ਨਹੀਂ ਕਿਹੜਾ ਬਾਬਾ ਕਦੋਂ ਚੱਲ ਪਏ, ਫਿਰ ਤੁਸੀਂ ਕਹੋਗੇ ਵੀ ਬਾਬਾ ਵਿੱਚ ਵੱਜਿਆ। ਤੇ ਮਾੜਾ ਜਿਹਾ ਵੀ ਹਿਸਾਬ ਕਿਤਾਬ ਨਾਲ ਥੋੜਾ।
ਚੱਲੀ ਸੀ। ਫਿਰ ਉੱਥੇ ਇੱਕ ਬੰਦੇ ਦੀ ਲੱਗੀ ਇੱਕ ਚ ਚੱਲੀ ਸੀ ਨਾ। ਹਾਂ, ਨਾਜ਼ਰ ਕਹਿੰਦਾ ਦਨਾਲੀ ਸੀ, ਦਨਾਲੀ ਸੀ, ਹੈਗੀਆਂ ਸੀ, ਨਾਜ਼ਰ ਕਿਆਂ ਕੋਲ ਹੈਗੀਆਂ ਸੀ। ਹਾਂ, ਜ਼ਮੀਨ ਨਾਜ਼ਰ ਦੀ ਸੀ।
ਪੈਲੀ ਨਾਜ਼ਰ ਦੀ ਕਬਜ਼ਾ ਕਰਦੇ ਸੀ। ਹਾਂ, ਬਾਬਾ ਕਹਿੰਦਾ ਪੱਕਾ ਨਾਜ਼ਰ ਤੇਰੇ ਨਾਲ ਖੜਾ, ਤੇਰੇ ਨਾਲ ਖੜਾ ਬੰਦਾ। ਕਹਿੰਦਾ ਤਾਸ ਅਸੀਂ ਇਕੱਠੇ ਨੇ ਕੁੱਟੀ ਆ, ਠੀਕ ਆ, ਛੱਡਦਾ ਕਹਿੰਦਾ ਇਹਨੂੰ ਹੀ ਨਹੀਂ। ਬੋਲੋ ਭਾਈ, ਕਿਵੇਂ ਕਰਨਾ?
ਕਰਨਾ ਚਾਹੀਦਾ ਹੈ।
ਬਾਬੇ ਅਰਦਾਸ ਕਰੋ, ਬਾਬਾ ਤੇਰੇ ਲਾਭ ਸਾਹਿਬ ਜਾ ਕੇ ਦੋ ਘੋੜੇ ਚੜਾ ਕੇ ਆਵਾਂਗੇ। ਉਤਰਾ ਮਿਲ ਜੇ, ਸ਼ੂਗਰ ਦੀ ਬਿਮਾਰੀ ਗਈ ਤੇਰੀ, ਠੀਕ ਹੈ? ਇੱਕ ਬਾਬੇ ਦੇ ਨਾਂ ਦਾ ਦੀਵਾਨ ਕਰਵਾਉਣਾ ਪਊ ਘਰੇ, ਠੀਕ ਹੈ? ਕਰਾਉਣਾ ਪਊ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਕਰਾਉਣਾ ਪਊਗਾ ਦੀਵਾਨ। ਕਰੋ ਅਰਦਾਸ।
ਉਧਰ ਜਾ ਵੜੇ ਪਰਲੇ ਪਾਸੇ।
ਬਿਮਾਰੀ ਆ ਜੇ ਕੋਈ ਨਹੀਂ, ਡਾਕਟਰ ਨੂੰ ਸ਼ੂਗਰ ਸਾਡਾ ਚੈੱਕ ਕਰਾਉਣਾ, ਚੁੱਪ ਨਹੀਂ ਕਰਾਉਣਾ, ਠੀਕ ਹੈ? ਛੇੜ ਬਾਬਾ।
ਬੱਬੂ ਕਿੱਥੇ ਆ ਬਈ? ਆ ਜਾਓ ਮੋਦਾਂ ਵਾਲਾ।
ਆਪ ਜਾਣਾ ਪੈਣਾ ਉੱਥੇ।
ਮੈਨੂੰ ਤਾਂ ਪਤਾ ਸੀ ਕੰਮ ਠੀਕ ਹੋਊ, ਲੋਕਾਂ ਦੇ ਦਿਲਾਂ ਵਿੱਚ ਵਸਦਾ ਬਾਬਾ, ਕਿੱਥੇ ਕਿੱਥੇ ਡਲੀ ਹੋਊ। ਮੈਨੂੰ ਤਾਂ ਪਤਾ ਸੀ ਕੰਮ ਠੀਕ ਹੋਊ, ਲੋਕਾਂ ਦੇ ਦਿਲਾਂ ਵਿੱਚ ਵਸਦਾ ਬਾਬਾ, ਕਿੱਥੇ ਕਿੱਥੇ ਡਲੀ ਹੋਊ। ਹੋਰ ਕਿਹੜਾ ਤੂੰ ਨਹੀਂ, ਹੋਰ ਕਿਹੜਾ ਤੂੰ ਨਹੀਂ ਦਿੱਤੀ, ਸ਼ਹੀਦ ਤੇਰਾ ਮੇਰੇ ਸਾਨੂੰ, ਮੇਰੇ ਸਾਨੂੰ, ਮੇਰੇ ਸਾਨੂੰ ਕਮਲ ਨੂੰ।
ਸੀ ਪਰ ਦਬਦਾ ਕਿੱਥੇ ਆ? ਮੇਰੇ ਸ਼ਹਿਰ ਨੂੰ ਦਬਾਏ ਨੂੰ ਫਿਰਦੇ ਸੀ ਪਰ ਦਬਦਾ ਕਿੱਥੇ ਆ?